ਫਗਵਾੜਾ ਦੇ ਮੇਹਲੀ ਗੇਟ ਬਜ਼ਾਰ ਵਿਖੇ ਹਕੂਮਤ ਕਲੋਥ ਹਾਊਸ ਦੀ ਹੋਈ Opening. ਇਸ ਮੌਕੇ ਜਿੱਥੇ Opening ਹੋਈ ਤੇ ਸ਼ਹਿਰ ਵਾਸੀਆਂ ਵੱਲੋਂ ਉੱਥੇ ਪਹੁੰਚ ਕੇ ਕੁੜਤੇ ਪਜਾਮਿਆਂ ਦੀ ਖਰੀਦਦਾਰੀ ਵੀ ਕੀਤੀ ਗਈ ਤੇ ਨਾਲ ਹੀ ਗੁਲਸ਼ਨ ਟੱਕਰ ਨੂੰ ਵਧਾਈਆਂ ਵੀ ਦਿੱਤੀਆਂ ਗਈਆਂ। ਨਾਲ ਹੀ ਇਸ ਮੌਕੇ ਦੁਕਾਨ ਮਾਲਕ ਗੁਲਸ਼ਨ ਟੱਕਰ ਨੇ ਵੀ ਦੱਸਿਆ ਕਿ ਇੱਥੇ ਸ਼ਹਿਰ ਨਾਲੋਂ ਵਧੀਆ ਤੇ ਸਸਤੇ ਰੇਟ ਤੇ ਸਭ ਨੂੰ ਕੁੜਤੇ ਪਜਾਮੇ ਪ੍ਰੋਵਾਈਡ ਕੀਤੇ ਜਾਣਗੇ। ਸੋ ਸਾਰੇ ਸ਼ਹਿਰ ਵਾਸੀ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਨ ਤੇ ਆਪਣੇ ਪਸੰਦੀਦਾ ਕੁੜਤੇ ਪਜਾਮੇ ਖਰੀਦਣ।
ਹਾਂਜੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੋਂ ਅੱਜ ਅਸੀਂ ਆਏ ਆ ਜੀ ਸਰਾਫਾ ਬਾਜ਼ਾਰ ਦੇ ਵਿੱਚ ਹਕੂਮਤ ਕਲਾਥ ਹਾਊਸ, ਸਾਡੇ ਵੱਡੇ ਭੈਣ ਨੇ ਨਿਊ ਜਿਹੜੀ ਦੁਕਾਨ ਖੋਲੀ ਆ। ਦੇਖੋ, ਸੋਹਣੇ ਸੋਹਣੇ ਪ੍ਰਿੰਟ, ਕੁੜਤੇ ਪਜਾਮੇ, ਸਲਵਾਰਾਂ ਦੇ ਕੱਪੜਾ ਕਿੰਨਾ ਸੋਹਣਾ। ਤੇ ਮੈਂ ਚਾਹੁੰਦਾ, ਮੈਂ ਵੀ ਲੈ ਕੇ ਜਾ ਰਿਹਾ ਹੁਣ ਤਿੰਨ ਚਾਰ ਕੁੜਤੇ। ਤਾਂ ਮੇਰੇ ਕਲਾਕਾਰ ਭਰਾ ਜਾਂ ਹੋਰ ਵੀ ਮੇਰਾ ਕੋਈ ਸੱਜਣ ਮਿੱਤਰ ਭਰਾ ਇੱਥੇ ਆਓ ਭਾਈ ਦੁਕਾਨ ਤੇ, ਬੱਗਾ ਸਾਹਿਬ ਦੀ ਦੁਕਾਨ ਤੇ ਆ ਕੇ ਸੋਹਣੇ ਸੋਹਣੇ ਪ੍ਰਿੰਟ ਲੱਗੇ ਹੋਏ ਦੇਖੋ ਕੁੜਤਿਆਂ ਦੇ। ਤੇ ਬਹੁਤ ਅੱਛੀ ਵੈਰਾਈਟੀ ਹੈ, ਬਹੁਤ ਅੱਛਾ ਬ੍ਰਾਂਡ ਹੈ। ਤੇ ਸਾਰੇ ਆ ਕੇ ਕੁੜਤੇ ਖਰੀਦ ਕੇ ਲੈ ਕੇ ਜਾਓ ਤੇ ਬ੍ਰਾਂਡ ਪਾਓ ਤੇ ਲੋਕਾਂ ਨੂੰ ਦਿਖਾਓ ਸੋਹਣੇ ਸੋਹਣੇ ਕੁੜਤੇ ਪਾ ਕੇ। ਤੇ ਮੇਰੇ ਵੱਲੋਂ ਸਾਡੇ ਬੱਗਾ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ, ਵੱਡੇ ਭਾਜੀ ਨੂੰ।
ਟੱਕਰ ਸਾਹਿਬ।
ਔਰ ਟੱਕਰ ਸਾਹਿਬ, ਸਾਡੇ ਵੱਡੇ ਭਾਜੀ ਬੋਬੀ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਜਤਿੰਦਰ ਬੋਬੀ ਜੀ, ਮਾਲਕ ਸਾਨੂੰ ਖੁਸ਼ ਰੱਖੇ। ਤੋਂ ਆਓ ਸਾਰੇ ਜ਼ਰੂਰ ਖਰੀਦ ਕੇ ਲੈ ਕੇ ਜਾਓ ਕੁੜਤੇ ਭਾਜੀ ਕੋਲੋਂ। Thank you ਜੀ।